ਹਾਂਜੀ, most trending design, V neck ਦਾ ਡਿਜ਼ਾਈਨ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਪਿਓਰ ਕਾਟਨ ਦੇ ਵਿੱਚ ਆਇਆ, ਪ੍ਰਿੰਟ ਬਾਟਮ ਦੇ ਨਾਲ, ਬਹੁਤ ਸੋਹਣੇ ਚਾਰ ਕਲਰ ਦੇ ਵਿੱਚ ਰੈਡੀ ਕਰਵਾਤਾ ਜੀ। ਕਾਟਨ ਦਾ ਦੁਪੱਟਾ ਹੋਊਗਾ, ਪ੍ਰਿੰਟ ਬਾਟਮ ਆ ਗਈ ਜੀ, ਵੀ ਨੈਕ ਦਾ ਡਿਜ਼ਾਈਨ ਹੈ, ਚਾਰ ਕਲਰ ਨੇ, ਚਾਰ ਕਲਰ ਰੈਡੀ ਕਰਵਾਤੇ। ਬਹੁਤ ਸੋਹਣਾ ਪਿਓਰ ਕਾਟਨ ਦਾ ਆਰਟੀਕਲ ਆਊਗਾ, ਵੀ ਨੈਕ ਦਾ ਸੁਪਰ ਹਿੱਟ ਡਿਜ਼ਾਈਨਿੰਗ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਪ੍ਰਾਈਸ 450 ਜੀ, 450 ਰੁਪਏ ਦੀ ਰੇਂਜ ਵਿੱਚ ਕਰਤਾ ਜੀ। ਧਮਾਕਾ ਆਫਰ ਲੱਗੀ ਹਰੇਕ ਸੂਟ ਦੇ ਉੱਪਰ, ਬ੍ਰਾਂਡ ਸੂਟਾਂ ਦੇ ਉੱਪਰ ਭਾਰੀ ਸੇਲ ਲੱਗੀ ਜੀ, ਬ੍ਰਾਂਡ ਸੂਟਾਂ ਦੀ ਭਾਰੀ ਸੇਲ। ਪਿਓਰ ਕਾਟਨ ਦਾ ਸੂਟ ਹੈ ਜੀ, ਕਾਟਨ ਦਾ ਦੁਪੱਟਾ, ਵੀ ਨੈਕ ਦਾ ਸੁਪਰ ਹਿੱਟ ਡਿਜ਼ਾਈਨ ਹੈ ਜੀ। ਮਾਰਕੀਟ ਦੇ ਵਿੱਚ 700 800 ਦਾ ਸੇਲ ਹੋਣ ਵਾਲਾ ਡਿਜ਼ਾਈਨ ਆਪਾਂ ਨੇ ਚ ਕਰਤਾ 450 ਰੁਪਏ ਦਾ। ਚਾਰ ਕਲਰ ਨੇ। ਫਸਟ ਦੇਖੋ ਜੀ, ਰਾਮਾ ਗ੍ਰੀਨ ਫਰੋਜੀ ਕਲਰ ਹੈ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ, ਬੁੱਕ ਕਰੀ ਚਲੋ ਜੀ। ਨੈਕਸਟ ਆ ਗਿਆ ਔਰੇਂਜ ਕਲਰ। ਚਾਰ ਕਲਰ ਨੇ, ਬਹੁਤ ਸੋਹਣੇ ਕਲਰ ਨੇ। ਜਿਹੜੇ ਭੈਣ ਨੇ ਬੁੱਕ ਕਰਨਾ, ਪਲੀਜ਼ ਜਲਦੀ ਬੁੱਕ ਕਰ ਲਿਓ, ਸਕਰੀਨਸ਼ਾਟ ਲਈ ਚੱਲੋ, ਸਕਰੀਨ ਤੇ ਨੰਬਰ ਤਾਂ ਆਇਆ। ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ। 450 ਰੁਪਏ ਦੀ ਰੇਂਜ ਦੇ ਵਿੱਚ ਵੀ ਨੈਕ ਦਾ ਡਿਜ਼ਾਈਨ ਹੈ ਜੀ, ਚਾਰ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਬਹੁਤ ਪਿਆਰੇ ਕਲਰ ਆ ਗਏ ਜੀ, ਨਵੇਂ ਕਲਰ ਚਾਰਟ ਆ ਗਿਆ, ਨਵੇਂ ਕਲਰ। 450 ਰੁਪਏ ਦਾ ਰੇਟ ਕਰਤਾ ਜੀ। ਕਾਟਨ ਦਾ ਸੂਟ ਹੈ, ਕਾਟਨ ਦਾ ਦੁਪੱਟਾ, ਦੁਪੱਟਾ 2.5 ਮੀਟਰ ਦਾ ਖੁੱਲਾ ਡੁੱਲਾ ਹੋਊਗਾ ਜੀ। ਪਿਓਰ ਕਾਟਨ ਦਾ ਸੂਟ ਹੈ, ਚਾਰ ਕਲਰ ਨੇ। ਮਾਰਕੀਟ ਰੇਟ 800 ਰੁਪਏ ਜੀ। ਕਲਰ ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਆ ਗਏ, ਚਾਰ ਕਲਰ ਨੇ। ਪ੍ਰਾਈਸ ਹੈਗਾ 450 ਰੁਪਏ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੈਗੀ 60 ਰੁਪਏ, COD ਤੇ ਸ਼ਿਪਿੰਗ 120, ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ। ਚਾਰ ਕਲਰ ਨੇ, ਧਮਾਕੇਦਾਰ ਆਫਰ, ਕਾਟਨ ਸੂਟ ਦੁਪੱਟਾ 450। ਬਹੁਤ ਵੱਡੀ ਆਫਰ ਲੱਗੀ ਜੀ ਕਾਟਨ ਸੂਟ ਦੁਪੱਟੇ ਦੇ ਉੱਪਰ। 450 ਰੁਪਏ ਦਾ ਵੀ ਨੈਕ ਦਾ ਡਿਜ਼ਾਈਨ ਹੈ, ਚਾਰੇ ਕਲਰ ਬਹੁਤ ਸੋਹਣੇ ਜੀ।